ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਆਪਣੇ ਦਾ ਨੋਟ ਕਰ ਲਿਓ। ਪਿੰਡ ਮੁਦਕੀ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ। ਤੇ ਜੇ ਨੇੜੇ ਦੀ ਗੱਲ ਕਰੀਏ ਤਾਂ ਨੇੜੇ ਆਪਾਂ ਨੂੰ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ ਆ ਜਾਂਦਾ। ਸ਼ਹੀਦਾਂ ਦੀ ਧਰਤੀ ਆ ਸੱਜਣੋ। ਤੇ ਆਪਣੇ ਆਪ ਦੇ ਨਗਰ ਦੇ ਵਿੱਚੋਂ ਤੁਹਾਨੂੰ ਇੱਕ ਘਰੇਲੂ ਪਰਿਵਾਰ ਦੇ ਕੋਲੋਂ ਵਹਿੜ ਵਿਕਰੀ ਵਾਲੀ ਵਿਖਾਉਣ ਲੱਗੇ ਆ। ਕਿਹੜਾ ਸੂਆ ਸੂੰਦੀ ਆ, ਕਿੰਨਾ ਕੁ ਇਸ ਕਰਮਾਂ ਵਾਲੀ ਵਹਿੜ ਨੇ ਦੂਜੇ ਮਗਰਲੇ ਸੂਏ ਦੁੱਧ ਪਾਇਆ, ਸਾਰਾ ਜਿਹੜਾ ਵੀ ਹਿਸਾਬ ਕਿਤਾਬ ਹੋਇਆ ਆਪਾਂ ਪੁੱਛਾਂਗੇ। ਬਹੁਤ ਸੋਹਣਾ ਜਿਹੜਾ ਅਡਰ ਇਹਨੇ ਤਿਆਰ ਵੀ ਕਰ ਲਿਆ ਤੇ ਸੱਜਣੋ ਹਜੇ ਦਿਨ ਵੀ ਕਰਮਾਂ ਵਾਲੀ ਮੰਨ ਲਓ ਵੀ ਕਰਦੀ ਕਰਾਉਂਦੀ ਨੇ ਪੰਜ ਚਾਰ ਲੈ ਜਾਣੇ ਆ ਤੇ ਚੰਗਾ ਦੁੱਧ ਭਰਿਆ ਹੋਇਆ। ਆਜੋ ਲਈਏ ਜਾਣਕਾਰੀ ਮਾਲਕਾਂ ਤੋਂ, ਜਿਹੜੇ ਸੱਜਣ ਦੇ ਪਸੰਦ ਆਉਂਦੀ ਆ ਕਰਕੇ ਤਸੱਲੀ ਕਰਿਓ ਖਰੀਦਦਾਰੀ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਸੁਣਾ?
ਵਧੀਆ, ਠੀਕ ਠਾਕ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਆਪਣਾ ਇੱਥੋਂ ਦਾ ਐਡਰੈਸ ਦੱਸ ਦਈਏ ਪਹਿਲਾਂ ਤਾਂ।
ਪਿੰਡ ਮੁਦਕੀ, ਡਿਸਟ੍ਰਿਕਟ ਫਿਰੋਜ਼ਪੁਰ।
ਹਾਂਜੀ।
ਹਾਂ।
ਨੰਬਰ ਵੀਰੇ?
ਨੰਬਰ 8146698995।
ਇੱਕ ਵਾਰੀ ਹੋਰ ਰਿਪੀਟ ਕਰੀਂ।
8146698995।
ਇਹਦੇ ਤੇ ਸੰਪਰਕ ਕਰ ਲੇ ਕੋਈ ਵੀ ਭੈਣ ਭਰਾ, ਹਨਾ?
ਹਾਂਜੀ।
ਤੇ ਗਊ ਆਪਣੇ ਘਰ ਦੀ ਆ ਨਾ?
ਘਰ ਦੀ ਹੈ ਜੀ।
ਸੂਆ ਕਿਹੜਾ ਸੂੰਦੀ ਹੈ?
ਦੂਜੇ ਸੂਏ ਜੀ।
ਦੂਜਾ ਸੂਆ। ਪਹਿਲਾਂ ਥੱਲੋਂ ਕਿੰਨਾ ਕੁ ਦੁੱਧ ਚੋਂਦੇ ਰਹੇ ਆਪਾਂ?
20 ਲੀਟਰ ਚੋਇਆ ਜੀ।
ਆਪਾਂ ਆਪਣੀ ਸੇਵਾ ਤੇ 20 ਲੀਟਰ ਦੁੱਧ ਚੋਂਦੇ ਰਹੇ ਆ। ਸੂਆ ਦੂਜਾ।
ਮਰਜ਼ੀ ਚੋ ਲਾ ਦੋ।
ਠੀਕ ਆ।
ਜਾਣੀ ਆਪਾਂ ਨੂੰ ਤਾਂ ਇੰਨਾ ਹੀ ਬਹੁਤ ਸੀ।
ਹਾਂ, ਵੀ ਆਪਣੀ ਸੇਵਾ ਤੇ ਆਪਾਂ 20 ਲੀਟਰ ਚੋਂਦੇ ਰਹੇ ਆ। ਦਿਨ ਕਿੰਨੇ ਕੁ ਪਏ ਇਹਦੇ? ਤੇਰੇ ਕੋਲੇ ਤਾਂ ਲਿਖੇ ਆ ਚਾਚਾ ਸਾਰਾ ਹਿਸਾਬ ਕਿਤਾਬ।
ਦਿਨ ਬਸ ਹਫਤਾ ਹੀ ਜਾਊਗਾ।
ਹਫਤਾ ਲੈ ਜਾਣਾ ਇਹਨੇ, ਹਨਾ? ਬਹੁਤ ਸੋਹਣੀ ਤਿਆਰ ਹੋ ਜੂਗੀ।
21 ਸਾਉਣ ਨੂੰ ਇਹਦੇ ਦਿਨ ਪੂਰੇ ਆ।
21 ਨੂੰ ਪੂਰੇ ਆ। ਹਫਤਾ ਪਿਆ ਹਜੇ ਖੁੱਲ੍ਹਾ। ਤੇ ਲੈ ਵੀ ਜਾਣੇ ਨੇ 10 ਦਿਨ ਕਰਦੀ ਕਰਾਉਂਦੀ ਨੇ।
ਇਹ ਤਾਂ ਐ ਹੋ ਜਾਣੀ ਆ।
ਹਾਂ ਸੱਜਣੋ, ਮਿੱਟੀ ਦੀ ਟਰਾਲੀ ਤੁਹਾਨੂੰ ਵੀ ਲਾਹੁਣੀ ਪੈਣੀ ਆ, ਫੇਰ ਜਾ ਕੇ ਗਾਂ ਨੇ ਸੂਣਾ। ਤੇ ਬਾਕੀ ਓਕੇ ਰਿਪੋਰਟ ਆ ਜਮਾਂ ਹੀ, ਹਨਾ? ਕੋਈ ਲਾਂਭੇ ਵਾਲੀ ਗੁੰਜਾਇਸ਼ ਤਾਂ ਹੈ ਹੀ ਨਹੀਂ।
ਘਰ ਦੀ ਆ ਇਹ।
ਘਰ ਦੀ ਆ। ਤੇ ਇਹਦਾ ਪੋਲੇ ਥਾਂ ਬੰਨ੍ਹਤੀ ਆਪਾਂ, ਬਹਿ ਗਈ ਵਿਚਾਰੀ, ਹਨਾ?
ਅਸੀਂ ਉਦੋਂ ਇੱਕ ਰੱਖ ਲਈ, ਅੱਠ ਨੌ ਹੋ ਗਈਆਂ ਸੀ ਇੱਕ ਤੋਂ ਹੀ।
ਇੱਕ ਤੋਂ ਹੀ?
ਇੱਕ ਤੋਂ ਹੀ।
ਠੀਕ ਆ। ਸੰਭਾਈ ਵੱਲੋਂ ਹੀ ਦੇਣੀਆਂ ਪੈ ਰਹੀਆਂ। ਤੇ ਇਹਦੀ ਤੋਰ ਕਰਾਈਏ ਚੈੱਕ, ਠਾ ਮੇਰਾ ਵੀਰ। ਹਾਂ, ਇਹ ਫਿਰ ਲੱਗੇ ਹੋਏ ਹਨਾ।
ਦੇ ਹੁੰਦੇ ਆ ਤੇ ਸਾਂਭਣ ਵਾਲਾ ਹੈ ਨਹੀਂ ਕੋਈ।
ਸਾਂਭਣ ਵਾਲਾ ਹੈ ਨਹੀਂ।
ਉਹ ਮੱਝ ਵੀ ਆਪਾਂ।
ਉੱਠ ਪੁੱਤ ਉੱਠ। ਹਾਂ, ਵੇਖਿਓ ਸੱਜਣੋ ਤੁਰਦੀ ਦਾ ਲੇਵਾ ਭਾਂਡਾ।
ਇਹ ਤਾਂ ਜੇ ਤਿੰਨ ਟਾਈਮ ਚੋ ਲੇ ਨਾ, ਤੇ ਭਾਵੇਂ 30 ਕਿਲੋ ਚੋ ਲਾ ਇਹਦੇ।
ਹਾਂ, ਵਾਕਈ। ਬਾਕੀ ਨਸਲ ਰਵੇ ਵੀ ਪੁਰਾਣਾ ਤੁਹਾਡੇ ਕੋਲੇ। ਵੇਖਿਓ ਸੱਜਣੋ ਵੱਛੀ। ਤੇ ਗਾਂ ਟੀਕਾ ਕਿਹੜਾ ਲਵਾਇਆ, ਜਿਵੇਂ ਚਾਚਾ ਦੱਸਦਾ ਸੀ, ਜਰਸੀ ਦਾ ਕਿ?
ਜਰਸੀ ਦਾ।
ਹਨਾ?
ਜਰਸੀ ਦਾ ਟੀਕਾ।
ਜਰਸੀ ਦਾ ਟੀਕਾ ਲੱਗਾ ਸੱਜਣੋ ਇਹਨੂੰ। ਲੈ ਚੱਲ, ਲੈ ਚੱਲ। ਕਮਾਲਾ। ਸੱਜਣੋ, ਗਾਂ ਦੀ ਨਾ ਚਮੜੀ ਦੇਖੋ ਕਿੰਨੀ ਬਰੀਕ ਆ, ਪਤਲੇ ਪਿੰਡੇ ਦੀ ਵਹਿੜ ਆ ਜਮਾਂ ਹੀ। ਵੇਖੋ, ਕਿਆ ਬਾਤ ਹੈ ਨਾ ਕੋਈ ਗੱਲਬਾਤ। ਅੰਦਰ ਪਸ਼ੂਆਂ ਕੋਲੇ ਚਲੇ ਗਈ ਆ ਸੱਜਣੋ। ਹਾਂ, ਵੇਖੋ।
ਇੱਥੇ ਬੱਧੀ ਸੀ ਤੇ ਬਾਹਰ ਲੈ ਕੇ ਗਏ ਸੀ ਵੀ ਚਲੋ ਥੋੜਾ ਜਿਹਾ ਚਾਨਣ ਆ। ਤੇ ਬਾਕੀ ਇੱਥੇ ਵੀ ਕੁਆਲਿਟੀ ਫੁੱਲ ਆ, ਓਕੇ ਰਿਪੋਰਟ ਵਹਿੜ ਆ। ਰੇਟ ਜਿਹੜਾ ਵੀ ਹੋਇਆ ਆਪਾਂ ਇਹਨਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦੇਣਾ। ਆ ਕੇ ਵੇਖਿਓ, ਚੰਗੇ ਕੱਦ ਕਾਠ ਦੀ ਆ, ਇਹ ਨਾ ਸੋਚਿਓ ਵੀ ਫੋਨ 'ਚ ਛੋਟੀ ਵਹਿੜ ਆ। ਫੁੱਲ ਹਾਈਟ ਆ, ਫੁੱਲ ਵੇਲ ਆ, ਲੇਵਾ ਭਾਂਡਾ ਤੁਹਾਡੇ ਸਾਹਮਣੇ ਆ। ਹਜੇ ਇੰਨੀ ਵਹਿੜ ਹੋਰ ਬਣ ਜਾਣੀ ਸੱਜਣੋ, ਕਰਦੀ ਕਰਾਉਂਦੀ ਕਰਮਾਂ ਵਾਲੀ ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਗੀ। ਤੇ ਸਾਹਿਬ, ਇਹਦਾ ਰੇਟ ਕੀ ਕਰੀਏ?
ਰੇਟ ਇਹਦਾ 80,000 ਜੀ।
ਇਹਦੀ ਜਿਹੜੀ
ਨਹੀਂ, 80, ਚਲ 75 ਕਰ ਦੋ।
ਰਹਿ ਕਰ ਲਾ ਹੁਣ।
ਚਲੋ।
ਚੱਲ ਕੋਈ ਗੱਲ ਨਹੀਂ।
ਠੀਕ ਹੈ, ਕਹਿਤਾ ਤਾਂ ਕਹਿਤਾ। ਲਓ ਵੀ ਸੱਜਣੋ, 75,000।
ਮਾਨ ਤਾਨ ਕਰਦੇ ਆ।
ਮਾਨਤਾਨ ਹਜੇ ਵੀ ਹੋ ਜਾਣਾ 75,000 ਚੋਂ। ਓਕੇ ਰਿਪੋਰਟ ਵਹਿੜ ਆ, ਆ ਕੇ ਵੇਖਿਓ, ਪਸੰਦ ਆਊਗੀ, ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ।